ਸਤਿ ਸ੍ਰੀ ਅਕਾਲ, ਉਹ ਠੀਕ ਠਾਕ ਵਧੀਆ ਹੋਵੋਗੇ। ਚੈਨਲ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਸਾਰਾ ਬਲੌਗ ਵੇਖਿਆ ਕਰੋ। ਤੁਹਾਨੂੰ ਪੰਘੂੜਾ ਵਿਖਾਉਂਦੇ ਹਾਂ, ਨਵਾਂ ਲੈ ਕੇ ਆਏ ਆ। ਤੁਹਾਨੂੰ ਵਧੀਆ ਲੱਗੂ ਪੰਘੂੜਾ, ਕਿਸ ਤਰ੍ਹਾਂ ਦਾ ਲੱਗਾ ਕਮੈਂਟ ਜ਼ਰੂਰ ਕਰਿਓ। ਕਿੱਡਾ ਸੋਹਣਾ। ਸ਼ਹਿਰ ਜਾ ਰਹੇ ਹਾਂ ਅਸੀਂ, ਤੁਹਾਨੂੰ ਸ਼ਹਿਰ ਜਾ ਕੇ ਫਿਰ ਸ਼ਹਿਰ ਦਿਖਾਉਂਦੇ ਆ, ਮਿਲਦੇ ਆ ਤੁਹਾਨੂੰ। ਅਸੀਂ ਆਪਣਾ ਰੋਡ ਵਿਖਾ ਦਈਏ। ਮੈਂ ਕਿਹਾ ਕਰੀ ਇਹ ਸਾਡੇ ਖੇਤਾਂ ਨੂੰ ਜਾਂਦਾ ਰਸਤਾ। ਬਹੁਤ ਵਧੀਆ ਕੋਠੀ ਪਈ ਹੈ ਲਾਗੇ, ਨਵੀਂ ਨਵੀਂ ਪਾਈ ਕਿਸੇ ਨੇ ਰੋਡ ਦੇ ਉੱਪਰ। ਇਹ ਰੋਡ ਉੱਪਰ ਚੜ੍ਹ ਗਏ, ਹਾਈਵੇ ਰੋਡ। ਇਹ ਤਰਨ ਤਾਰਨ ਸਾਹਿਬ ਨੂੰ ਜਾਂਦਾ ਹੋਣਾ। ਔਰ ਟੂਲ ਪਲਾਜ਼ਾ ਆ ਗਿਆ, ਤੁਹਾਨੂੰ ਟੂਲ ਪਲਾਜ਼ਾ ਵੀ ਦਿਖਾਉਂਦੇ ਆ। ਇਹ ਟੂਲ ਪਲਾਜ਼ਾ ਆ ਗਿਆ, ਟੂਲ ਪਲਾਜ਼ਾ। ਇਹ ਟੂਲ ਪਲਾਜ਼ਾ। ਟੂਲ ਪਲਾਜ਼ੇ ਤੋਂ ਗਾਂਹ ਆਣ ਕੇ ਤਰਨਤਾਰਨ ਵਾਲੀ ਸਾਈਡ ਰੈਸਟੋਰੈਂਟ ਵੀ ਖੁੱਲ੍ਹਾ ਏ। ਇਹ ਬਾਬਾ ਜੀ ਦਾ ਗੁਰਦੁਆਰਾ ਰੋਡ ਉੱਪਰ ਹੀ ਹੈ। ਬਹੁਤ ਵਾਹਿਗੁਰੂ। ਇਹ ਅੱਗੇ ਪਿੰਡ ਸੇਰੋਂ, ਇਹ ਸੇਰੋਂ ਪਿੰਡ ਰੋਡ ਦੇ ਉੱਪਰ ਆ ਗਿਆ। ਇਸ ਤੋਂ ਤਰਨਤਾਰਨ ਰਹਿ ਗਿਆ ਸਾਰਾ ਸੱਤ ਕਿਲੋਮੀਟਰ। ਇਹ ਪਿੰਡ ਸੇਰੋਂ ਆ। ਤੇ ਤਰਨ ਤਾਰਨ ਸਾਹਿਬ ਆ ਆ ਗਏ ਆ। ਇਹ ਬਾਬਾ ਜੀ ਦਾ ਗੇਟ, ਤਰਨ ਤਾਰਨ ਸਾਹਿਬ ਬਾਬਾ ਜੀ ਦੇ। ਇੱਕ ਰੋਡ ਬਾਹਰ ਬਾਹਰ ਹੋ ਜਾਂਦਾ ਵਾ, ਇੱਕ ਤਰਨ ਤਾਰਨ ਅੰਦਰ ਵੜ ਜਾਂਦਾ ਬਾਬਾ ਜੀ ਦੇ ਗੇਟ ਥਾਣੀ। ਇਹ ਦਰਬਾਰ ਸਾਹਿਬ ਅੰਦਰ ਜਾਂਦਾ ਹੈ ਤੇ ਉਹ ਰੋਡ ਬਾਹਰ ਨੂੰ ਜਾਂਦਾ। ਤਰਨ ਤਾਰਨ ਸਾਹਿਬ ਜੀ ਅਸੀਂ ਆ ਗਏ ਆ ਜੀ, ਤਰਨ ਤਾਰਨ ਸਾਹਿਬ।
ਬਾਬਾ ਜੀ ਦੇ ਗੇਟ ਕੋਲ ਤਰਨ ਤਾਰਨ ਪਹੁੰਚ ਗਏ ਅਸੀਂ। ਸ਼ੋਰੂਮ ਤੇ ਕੈਫੇ ਤਰਨ ਤਾਰਨ। ਤੇ ਅਗਾੜੀ ਆ ਗਿਆ ਅੰਮ੍ਰਿਤਸਰ ਚੌਂਕ ਤਰਨ ਤਾਰਨ। ਇਹ ਅੰਮ੍ਰਿਤਸਰ ਵਾਲਾ ਚੌਂਕ ਆ ਤਰਨ ਤਾਰਨ ਦਾ। ਲਾਈਟਾਂ ਹੋ ਗਈਆਂ ਲਾਲ ਤੇ ਟ੍ਰੈਫਿਕ ਗਈ ਲੱਗ। ਅਸੀਂ ਵੀਰ ਜੀ ਉਹਨਾਂ ਦੇ ਕੋਲ ਆ ਗਏ ਆ, ਅਲਾਈਨਮੈਂਟ ਕਰਾਵਾਂਗੇ ਸਹੀ। ਖੱਡੇ 'ਚ ਲਿੱਤੀ ਅਸੀਂ ਮਾਰ ਤੇ ਅਲਾਈਨਮੈਂਟ ਥੋੜੀ ਜਿਹੀ ਹੋ ਗਈ ਗਲਤ। ਅਸੀਂ ਵੀਰ ਜੀ ਉਹਨਾਂ ਦੇ ਕੋਲ ਆ ਗਏ ਸੀ।
ਬਾਬਾ ਦੀਪ ਸਿੰਘ ਜੀ।
ਹਾਂਜੀ, ਤਰਨ ਤਾਰਨ ਸਾਹਿਬ ਤੋਂ ਅੰਮ੍ਰਿਤਸਰ ਚੌਂਕ ਤੋਂ ਬਾਅਦ ਅੰਮ੍ਰਿਤਸਰ ਰੋਡ ਦੇ ਉੱਪਰ ਵੀਰ ਜੀ ਵੀਰ ਜੀ ਉਹਨਾਂ ਦੀ ਦੁਕਾਨ। ਬਾਬਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਵੀਰ ਜੀ ਹੋਣੀ ਬਹੁਤ ਵਧੀਆ ਕੰਮ ਕਰਦੇ ਆ। ਅਲਾਈਨਮੈਂਟ ਇਥੋਂ ਸੂਤਰ ਕਰਾਉਣੇ ਨੇ ਅਸੀਂ। ਵੀਰ ਜੀ ਬਹੁਤ ਵਧੀਆ ਗੱਡੀਆਂ ਦਾ ਵੀ ਕੰਮ ਕਰਦੇ, ਧੋਣ ਦਾ ਵੀ। ਵੀਰ ਜੀ ਹੋਣੀ ਅਲਾਈਨਮੈਂਟ ਸੂਤਰ ਕਰਨ ਲੱਗੇ, ਦਿਖਾਉਂਦੇ ਤੁਹਾਨੂੰ ਗੱਡੀ ਦੀ ਅੱਜ। ਬਹੁਤ ਵਧੀਆ ਅਲਾਈਨਮੈਂਟ ਸੂਤਰ ਕਰਦੇ ਆ। ਅਲਾਈਨਮੈਂਟ ਸੂਤਰ ਕਰਨ ਵਾਸਤੇ ਲਾਤਾ ਵੀਰ ਜੀ ਹੋਣੀ ਕਰਨ ਲੱਗੇ ਆ। ਅਲਾਈਨਮੈਂਟ ਬਹੁਤ ਓਕੇ ਕਰਦੇ, ਵਧੀਆ ਵੀਰ ਜੀ ਹੋਣੀ, ਕੰਮ ਬਹੁਤ ਵਧੀਆ ਇਹਨਾਂ ਦਾ। ਵੀਰ ਜੀ ਹੋਣੀ ਅਲਾਈਨਮੈਂਟ ਸੂਤਰ ਕਰਨ ਦਾ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਫਿਰ। ਅਲਾਈਨਮੈਂਟ ਬਿਲਕੁਲ ਵਧੀਆ, ਬਹੁਤ ਵਧੀਆ ਕਰਦੇ। ਵੈਕਿਊਮ ਕਰਾਉਣ ਆਏ ਗੱਡੀ ਨੂੰ, ਇਹ ਵੀ ਬਹੁਤ ਵਧੀਆ ਕਰਦੇ ਆ। ਦਿਖਾਉਂਦੇ ਤੁਹਾਨੂੰ ਅੰਦਰ ਚੱਲ ਗਈ।
ਵੀਰ ਜੀ ਲੱਗਾ ਕੱਢਿਆ ਬੋਲਟ ਨੂੰ ਕਰਨ, ਔਖੇ ਕੰਮ ਇਹਨਾਂ ਦਾ।
ਜਾਵਾਂ ਅੰਦਰ।
ਵੀਰ ਨੇ ਬੋਲਟ ਦੇ ਬੰਬ ਕੱਢੇ ਪਏ ਆ, ਵੇਖ ਕੇ ਮਾਰਦਾ ਲਸ਼ਕਾਂ, ਨਵਾਂ ਹੀ ਕੱਢਿਆ ਏਜੰਸੀ ਚੋਂ। ਆ ਜੇ ਆਇਆ ਵਾ ਕਰਨਾ ਵਾ। ਆ ਵੀਰ ਹੋਣਾਂ ਨੇ ਕੀਤਾ। ਅਜੇ ਲੱਗੇ ਆ, ਅੱਧੇ ਅੱਧਾ ਆ ਗਿਆ ਮੁਕੰਮਲ, ਬਾਕੀ ਰਹਿੰਦਾ ਜੇ। ਜਦੋਂ ਸਾਰਾ ਆ ਗਿਆ ਤੇ ਉਹ ਤੋਂ ਵੀ ਸਿਰਾ ਆ ਜਾਊਗਾ।